ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ Bikram Majithia ਨੂੰ ਲੱਗਿਆ ਵੱਡਾ ਝਟਕਾ, ਵੱਡੇ ਰਾਜ ਆਏ ਸਾਹਮਣੇ। ਕੀ ਕਿਵੇਂ ਪੈਸਾ ਇਕੱਠਾ ਕੀਤਾ ਗਿਆ, ਕਿੱਥੇ ਡਰੱਗ ਤਸਕਰੀ ਕੀਤੀ ਗਈ, ਕਿਹੜੇ ਡਰੱਗ ਤਸਕਰਾਂ ਦੇ ਨਾਲ ਸਬੰਧ ਸੀ? ਯਾਨੀ ਕਿ ਇਹ ਇਕੱਲੇ ਇੰਡੀਆ ਦੇ ਡਰੱਗ ਤਸਕਰਾਂ ਦੀ ਅਸੀਂ ਗੱਲ ਨਹੀਂ ਕਰ ਰਹੇ, ਇੰਟਰਨੈਸ਼ਨਲ ਡਰੱਗ ਤਸਕਰਾਂ ਦੀ ਗੱਲ ਕਰ ਰਹੇ ਹਾਂ। ਅਤੇ ਦੂਸਰੇ ਪਾਸੇ ਕਰੋੜਾਂ ਰੁਪਏ ਸਾਈਪਰਸ ਦੇ ਵਿੱਚ ਆਦਾਨ ਪ੍ਰਦਾਨ ਕੀਤਾ ਗਿਆ Bikramjit Singh Majithia ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਮਜੀਠੀਆ ਦੀ ਸ਼ੱਕੀ ਜਾਇਦਾਦ ਦੇ ਕਾਗਜ਼ਾਤ ਗਾਇਬ ਕਰ ਦਿੱਤੇ ਗਏ ਸਨ। ਉਸ ਸਮੇਂ ਮਜੀਠੀਆ ਮਾਲ ਮੰਤਰੀ ਸਨ ਅਤੇ ਕਾਗਜ਼ਾਤ ਗਾਇਬ ਕਰਨ ਵਿੱਚ ਉਹਨਾਂ ਦਾ ਹੱਥ ਸੀ। Bikram Majithia ਨੇ ਡਰੱਗ ਦਾ ਪੈਸਾ ਵਿਦੇਸ਼ ਭੇਜਿਆ, ਉੱਥੋਂ ਇਸ ਡਰੱਗ ਦੇ ਪੈਸੇ ਨੂੰ ਸਾਈਪਰਸ ਅਤੇ ਹੋਰ ਵਿਦੇਸ਼ੀ ਕੰਪਨੀਆਂ ਰਾਹੀਂ ਆਪਣੇ ਕਾਰੋਬਾਰ ਵਿੱਚ ਭੇਜਿਆ। ਡਰੱਗ ਦੇ ਪੈਸੇ ਨੂੰ ਚੈਨਲਾਈਜ਼ ਕੀਤਾ ਗਿਆ ਅਤੇ ਮਜੀਠੀਆ ਨੇ ਸਰਾਇਆ ਗਰੁੱਪ ਆਫ ਕੰਪਨੀ ਵਿੱਚ ਨਿਵੇਸ਼ ਕੀਤਾ ਗਿਆ। ਅੰਤਰਰਾਸ਼ਟਰੀ ਨਸ਼ਾ ਤਸਕਰਾਂ ਸੱਤਾ ਅਤੇ ਪਿੰਡੀ ਨੇ ਮਜੀਠੀਆ ਦੇ ਵਿਆਹ ਅਤੇ ਚੋਣਾਂ ਵਿੱਚ ਅੰਤਰਰਾਸ਼ਟਰੀ ਨਸ਼ਾ ਤਸਕਰੀ ਰੈਕੇਟ ਤੋਂ ਮਨੀ ਲਾਂਡਰਿੰਗ ਦੀ ਵਰਤੋਂ ਕੀਤੀ। ਵਿਜੀਲੈਂਸ ਬਿਊਰੋ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵੱਲੋਂ ਦਿੱਤੀ ਗਈ ਜਾਣਕਾਰੀ ਮਜੀਠੀਆ ਤੋਂ ਪੁੱਛਗਿੱਛ ਕਰੇਗਾ। ਅੱਜ ਈਡੀ ਸਾਬਕਾ ਡਾਇਰੈਕਟਰ ਵਿਜੀਲੈਂਸ ਟੀਮ ਨੂੰ ਮਿਲਣਗੇ ਅਤੇ ਜਾਣਕਾਰੀ ਦੇਣਗੇ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਮੋਹਾਲੀ ਵਿਜੀਲੈਂਸ ਦਫ਼ਤਰ ਪਹੁੰਚਣਗੇ। ਇਸ ਮਾਮਲੇ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੁਣ Bikramjit Singh Majithia ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਲੰਮੇ ਸਮੇਂ ਤੋਂ ਵਿਰੋਧੀ ਧਿਰ ਇਸ ਮੁੱਦੇ ਤੇ ਨਿਸ਼ਾਨਾ ਬਣਾ ਰਹੀ ਸੀ ਕਿ ਅਸੀਂ ਕੋਈ ਕਾਰਵਾਈ ਨਹੀਂ ਕਰ ਰਹੇ। ਹੁਣ ਸਾਬਕਾ ਮੰਤਰੀ Bikram Majithia ਵਿਰੁੱਧ ਕਈ ਦਸਤਾਵੇਜ਼ ਹਨ ਜੋ ਪੁਲਿਸ ਨੂੰ ਕਾਰਵਾਈ ਕਰਨ ਤੋਂ ਨਹੀਂ ਰੋਕ ਸਕਦੇ। ਤੁਹਾਨੂੰ ਦੱਸ ਦਈਏ ਕਿ ਮਜੀਠੀਆ ਡਰੱਗ ਅਤੇ ਮਨੀ ਲਾਂਡਰਿੰਗ ਅਤੇ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ। ਯਾਨੀ ਕਿ ਕਿਸ ਤਰ੍ਹਾਂ ਪੈਸਾ ਕਮਾਇਆ ਗਿਆ, ਕਿਸ ਤਰ੍ਹਾਂ ਸਾਈਪਰਸ ਵਿੱਚ ਪੈਸਾ ਭੇਜਿਆ ਗਿਆ, ਉਸ ਤੋਂ ਬਾਅਦ ਉਹ ਪੈਸਾ ਟ੍ਰਾਂਸਫਰ ਕਰਕੇ ਪੰਜਾਬ ਦੇ ਖਾਤਿਆਂ ਦੇ ਵਿੱਚ ਆਇਆ, ਉਸ ਤੋਂ ਬਾਅਦ ਉਹ ਪੈਸੇ ਦਾ ਨਿਵੇਸ਼ ਪੰਜਾਬ ਦੇ ਵਿੱਚ ਕਈ ਕੰਪਨੀਆਂ ਦੇ ਵਿੱਚ ਕੀਤਾ ਗਿਆ, ਯਾਨੀ ਕਿ ਹਿੱਸੇਦਾਰੀ। ਇਹ ਹੈ Bikramjit Singh Majithia ਨੇ ਜਿਹੜਾ 2011-12 ਦੇ ਵਿੱਚ ਜਾਲ ਵਿਛਾਇਆ ਹੋਇਆ ਸੀ ਪੈਸਾ ਕਮਾਉਣ ਦਾ, ਇੰਟਰਨੈਸ਼ਨਲ ਡਰੱਗ ਤਸਕਰਾਂ ਦੇ ਨਾਲ ਸੰਬੰਧ ਸੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਫਿਰ ਆ ਗਿਆ ਬਿਆਨ। ਉਹਨਾਂ ਕਿਹਾ ਕਿ ਕਾਨੂੰਨੀ ਕਾਰਵਾਈ ਕਰਨ ਤੋਂ ਹੁਣ ਸਾਨੂੰ ਕੋਈ ਨਹੀਂ ਰੋਕ ਸਕਦਾ, ਨਾ ਪੰਜਾਬ ਪੁਲਿਸ ਨੂੰ, ਨਾ ਪੰਜਾਬ ਸਰਕਾਰ ਨੂੰ, ਨਾ ਵਿਜੀਲੈਂਸ ਡਿਪਾਰਟਮੈਂਟ ਨੂੰ। ਹੁਣ ਪੱਕੇ ਭਾਂਡੇ ਦੇ ਵਿੱਚ ਪਾਇਆ ਜਾਵੇਗਾ Bikramjit Singh Majithia ਨੂੰ। Bikramjit Singh Majithia ਦੇ ਕੋਲੋਂ ਇਸ ਮਾਮਲੇ ਤੇ ਵੱਡੀ ਪੁੱਛਗਿੱਛ ਹੋਵੇਗੀ ਇੱਕ ਦੋ ਦਿਨਾਂ ਵਿੱਚ। ਧੰਨਵਾਦ।